ਪਾਣੀ ਦੇ ਮਾਮਲੇ ਦੇ ਵਿੱਚ ਸਭ ਤੋਂ ਪਹਿਲੀ ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਜੇ ਪੰਜਾਬ ਦੇ ਵਿੱਚ ਪਾਣੀ ਹੀ ਨਾ ਰਿਹਾ ਤਾਂ ਕੀ ਅਰਥ ਰਹਿ ਜਾਣਗੇ ਪੰਜਾਬ ਸ਼ਬਦ ਦੇ?
ਹੂੰ ਹੂੰ ਜੀ।
ਪੰਜ ਆਬਾਂ ਦੀ ਧਰਤੀ, ਜਿੱਥੇ ਪੀਣ ਨੂੰ ਹੀ ਪਾਣੀ ਨਾ ਰਿਹਾ, ਤਾਂ ਇਹ ਤੋਂ ਵੱਡਾ ਜ਼ੁਲਮ ਹੋਰ ਕੀ ਹੋ ਸਕਦਾ?
ਧਰਤੀ ਹੈ, ਹੂੰ ਕੀ ਹੋ ਸਕਦਾ? ਬਿਲਕੁਲ ਸਰ, ਬਿਲਕੁਲ।
ਔਰ ਇਹ ਜਿਹੜੀ ਤਰਾਸਦੀ ਆ ਚੁੱਕੀ ਹੈ ਜਾਂ ਆਏਗੀ, ਇਹ ਕਿਸੇ ਗਵਾਂਢੀ ਮੁਲਕਾਂ ਕਰਕੇ ਨਹੀਂ ਆਏਗੀ, ਗਵਾਂਢੀ ਸੂਬਿਆਂ ਕਰਕੇ ਨਹੀਂ ਆਏਗੀ, ਇਹ ਪੰਜਾਬੀਆਂ ਕਰਕੇ ਆਏਗੀ।
ਹੂੰ ਕੀ ਬਾਤ ਹੈ। ਹੂੰ
ਹੁਣ ਇਹਦੇ ਵਿੱਚ ਮੈਂ ਇੱਕ ਗੱਲ ਕਹਿੰਦਾ, ਹਮੇਸ਼ਾ ਕਹਿਣਾ, ਅੱਜ ਵੀ ਕਹਿਣਾ ਕਿ ਮੈਨੂੰ ਚਾਲੀ ਸਾਲ ਹੋ ਗਏ ਸੁਣਦਿਆਂ ਨੂੰ ਕਿ ਪਾਣੀ ਦਾ ਪੱਧਰ ਨੀਚੇ ਜਾ ਰਿਹਾ, ਨੀਚੇ ਜਾ ਰਿਹਾ, ਨੀਚੇ।
ਜੀ ਹੂੰ ਬਿਲਕੁਲ ਬਿਲਕੁਲ।
ਮਤਲਬ ਚਾਲੀ ਸਾਲਾਂ ਦੇ ਅਸੀਂ ਗੱਲਾਂ ਹੀ ਕਰ ਰਹੇ ਹਾਂ।
ਹੂੰ ਆ ਪ੍ਰੈਕਟੀਕਲੀ ਤਾਂ ਕੁਝ ਕੀਤਾ ਨਹੀਂ ਫਿਰ ਜੀ।
ਮਤਲਬ ਕਿ ਜਿਵੇਂ ਹੁਣ ਅਸੀਂ ਪੋਲੀਓ ਦੀ ਗੱਲ ਹੈ, ਅੱਜ ਅਸੀਂ ਕਹਿੰਦੇ ਹਾਂ ਪੋਲੀਓ ਖਤਮ ਹੋ ਗਿਆ, ਕੰਮ ਕੀਤਾ ਗਿਆ ਤਾਂ ਉਹ ਖਤਮ ਹੋਇਆ, ਮਤਲਬ ਪਾਣੀ ਉੱਪਰ ਵਧਿਆ ਕਿਉਂ ਨਹੀਂ ਫਿਰ?
ਹੂੰ ਖਤਮ ਹੋ ਗਿਆ, ਬਿਲਕੁਲ। ਹੂੰ ਗੱਲਾਂ ਹੋ ਰਹੀਆਂ, ਬਿਲਕੁਲ।
ਮਤਲਬ ਚਾਲੀ ਸਾਲ ਦੀਆਂ ਗੱਲਾਂ ਹੀ ਹੋ ਰਹੀਆਂ। ਜਿੰਨੇ ਵੀ ਸਮਾਜ ਦੇ ਵਿੱਚ ਸਮਾਗਮ ਹੁੰਦੇ ਨੇ, ਸੈਮੀਨਾਰਸ ਹੁੰਦੇ ਨੇ, ਉਹ ਸਮਾਗਮ ਤੇ ਸੈਮੀਨਾਰਾਂ 'ਚ ਪਾਣੀ ਦੇ ਉੱਤੇ ਭਾਸ਼ਣ ਦੇਣ ਵਾਲੇ ਆਪ ਹੀ ਜਾਗਰੂਕ ਨਹੀਂ ਹੈ।
ਹੂੰ ਬਿਲਕੁਲ, ਕੀ ਬਾਤ, ਸੱਚਾਈ ਹੈ, ਬਿਲਕੁਲ ਸੱਚਾਈ
ਮੈਂ ਸੱਚਾਈ ਦੱਸ ਰਿਹਾ ਤੁਹਾਨੂੰ। ਔਰ ਪਾਣੀ ਦੇ ਮੁੱਦੇ ਤੇ ਸੋਹਤਾ ਸਾਹਿਬ ਬੱਚਿਆਂ ਨੂੰ ਨਹੀਂ ਸਾਨੂੰ ਦੱਸਣ ਦੀ ਲੋੜ, ਸਾਨੂੰ ਵੱਡਿਆਂ ਨੂੰ ਸਮਝਾਉਣ ਦੀ ਲੋੜ।
ਲੋੜ ਹੈ, ਬਿਲਕੁਲ ਬਿਲਕੁਲ।
ਸਭ ਤੋਂ ਪਹਿਲਾਂ ਤਾਂ ਸਾਡੇ ਵੱਡੇ ਹੀ ਇੰਨੇ ਲਾਪਰਵਾਹ ਨੇ ਕਿ ਬੱਚਿਆਂ ਨੇ ਤਾਂ ਉਹਨਾਂ ਨੂੰ ਦੇਖ ਦੇਖ ਕੇ ਕਰਨਾ ਹੀ ਕਰਨਾ।
ਹੂੰ ਬਿਲਕੁਲ ਬਿਲਕੁਲ।
ਅੱਜ ਸਾਡੀਆਂ ਬੀਬੀਆਂ, ਮਾਵਾਂ, ਭੈਣਾਂ, ਚਾਹੇ ਉਹਨਾਂ ਨੂੰ ਗੁੱਸਾ ਲੱਗੇ, ਪੀਣ ਵਾਲੇ ਪਾਣੀ ਨਾਲ ਦੋ ਦੋ ਸੌ ਲੀਟਰ ਪਾਣੀ ਨਾਲ ਸੜਕਾਂ ਧੋਈ ਜਾਂਦੀਆਂ ਨੇ।
ਤੋ ਜੀ ਹੂੰ
ਕਿੱਥੋਂ ਦੀ ਸਮਝਦਾਰੀ ਹੈ? ਬੈਠਣਾ ਤੁਸੀਂ ਘਰ ਦੇ ਅੰਦਰ ਹੈ ਤੇ ਧੋ ਤੁਸੀਂ ਸੜਕਾਂ ਰਹੇ ਹੋ ਪੀਣ ਵਾਲੇ ਪਾਣੀ ਨਾਲ।
ਬਿਲਕੁਲ ਬਿਲਕੁਲ। ਸਰਕਾਰ, ਕੀ ਬਾਤ ਹੈ,
ਇਹ ਵੀ ਇੱਕ ਨਗਾਰ ਹੈ ਸਾਡੀ ਸੁਸਾਇਟੀ ਦਾ ਕਿ ਅੱਜ ਤੱਕ ਅਸੀਂ ਇੰਨੇ ਵੀ ਸਮਝਦਾਰ ਨਹੀਂ ਹੋਏ ਕਿ ਸਾਨੂੰ ਪਾਣੀ ਦਾ ਮੋਲ ਪਤਾ ਲੱਗੇ।
ਬਿਲਕੁਲ।